ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੋਡੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਦੇ ਬਿਲਕੁਲ ਨੇੜੇ ਰਹਿ ਜਾਂਦਾ ਹੈ ਪਿੰਡ। ਵੈਸੇ ਇਹਦੇ ਨੇੜੇ ਦੇ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਇਹਦੇ ਨੇੜੇ ਲੰਗਿਆਣਾ, ਇਹ ਤੋਂ ਇਲਾਵਾ ਰਾਜਿਆਣਾ ਪਿੰਡ, ਇਹ ਇਹਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਹੈ। ਸਮਾਲਸਰ ਵੀ ਇੱਥੋਂ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਘਰੇ ਪਸ਼ੂ ਰੱਖਦੇ ਆ ਤੇ ਇਹਨਾਂ ਦਾ ਮੇਨ ਕੰਮ, ਮੇਨ ਕਿੱਤਾ ਜਿਹੜਾ ਉਹ ਖੇਤੀਬਾੜੀ ਹੈ। ਦੋ ਮੱਝਾਂ ਵਿਕਾਊ ਕੀਤੀਆਂ, ਦੋਨੇ ਅਸੀਂ ਅਲੱਗ ਬੰਨ੍ਹ ਲਈਆਂ, ਹਾਲਾਂਕਿ ਇਹਨਾਂ ਮੱਝਾਂ ਦੇ ਵਿੱਚੋਂ ਹੀ ਖੋਲ ਕੇ ਲਗਾਏ ਆ। ਉਹਨਾਂ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਇਹ ਪਸ਼ੂ ਬਾਈ ਜੀ ਹੋਰਾਂ ਦੇ ਘਰ ਦੇ ਆ, ਬਾਕੀ ਸਾਰੇ ਜਿਹੜੇ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ ਇਹਨਾਂ ਦੇ ਵਿੱਚੋਂ ਹੀ ਅੱਜ ਇਹਨਾਂ ਨੇ ਇੱਕ ਇਧਰ ਕਾਲੀ ਝੋਟੀ ਖੜੀ ਹੈ ਤੇ ਪਰਲੇ ਪਾਸੇ ਬੂਰੀ ਮੱਝ ਹੈ, ਵਿਕਾਊ ਕੀਤੀ ਹੈ। ਬੂਰੀ ਬਾਰੇ ਪਹਿਲਾਂ ਜਾਣਕਾਰੀ ਲੈਂਦੇ ਆ, ਕਾਲੀ ਝੋਟੀ ਫੇਰ ਦਿਖਾਊਂਗਾ, ਪਰ ਉਹ ਤੋਂ ਪਹਿਲਾਂ ਇੱਕ ਗੱਲ ਹੋਰ ਧਿਆਨ ਚ ਲਿਆ ਦਿਆਂ ਵੀ ਬੂਰੀ ਮੱਝ ਦੀ ਇਹ ਝੋਟੀ, ਇਹ ਕੱਟੀ ਪਿਛਲੇ ਸੂਏ ਦੀ ਹੈ, ਬੱਲੂ ਟੂ ਦੀ ਧੀ ਹੈ, ਬੂਰੇ ਬੱਚੇ ਪਾਉਂਦੀ ਹੈ ਮੱਝ, ਇਸ ਕਰਕੇ ਇਹ ਕੱਟੀ ਤੁਹਾਨੂੰ ਦਿਖਾ ਰਿਹਾ, ਇਹ ਵਿਕਰੀ ਵਾਸਤੇ ਨਹੀਂ।
ਪੰਜ ਸੱਤਰ ਕੱਟੀ ਆ।
ਸੋ ਆਪਾਂ ਸ਼ੁਰੂਆਤ ਕਰਾਂਗੇ ਦੋਸਤੋ ਬੂਰੀ ਮੱਝ ਤੋਂ ਤੇ ਉਸ ਤੋਂ ਬਾਅਦ ਚ ਕਾਲੀ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜੀ। ਨਿਰਮਲ ਸਿੰਘ ਜੀ।
ਬਾਈ ਜੀ ਹੋਰੀ ਨਾਲ ਖੜੇ। ਠੀਕ ਹੈ ਨਿਰਮਲ ਬਾਈ, ਅੱਜ ਆਪਾਂ ਦੋ ਮੱਝਾਂ ਵਿਕਾਊ ਕੀਤੀਆਂ, ਇੱਕ ਬੂਰੀ ਹੈ ਤੇ ਇੱਕ ਇਧਰ ਕਾਲੀ ਹੈ।
ਹਾਂਜੀ ਬਾਈ।
ਜਿਹੜੀ ਬੂਰੀ ਹੈ ਕਿੰਨਵਾਂ ਸੂਆ ਸੂਣਾ ਉਹਨੇ?
ਬਾਈ ਜੀ ਤੀਜਾ ਸੂਆ ਸੂ ਰਹੀ ਹੈ ਜੀ।
ਤੀਜਾ ਸੂਆ ਸੂਊਗੀ।
ਹਾਂਜੀ।
ਅੱਛਾ, ਕਦੋਂ ਦਸ ਮਹੀਨੇ ਪੂਰੇ ਹੋ ਜਾਣਗੇ ਉਹਦੇ?
ਇਹਦੇ ਬਾਈ ਜੀ ਪੱਚੀ ਤਰੀਕ ਨੂੰ ਪੂਰੇ ਹੋ ਜਾਣੇ ਕੱਲ੍ਹ ਨੂੰ ਜੀ।
ਕੱਲ ਨੂੰ ਦਸ ਮਹੀਨੇ ਪੂਰੇ ਹੋ ਜਾਣਗੇ, ਉੱਤੇ ਜਿਹੜੇ ਦਿਨ ਲਊ ਅਲੱਗ ਹਨ।
ਹਾਂਜੀ ਬਾਈ। ਹਾਂਜੀ, ਉਹ ਅਲੱਗ ਆ ਜੀ।
ਦੂਜੇ ਸੂਏ ਦੁੱਧ ਕਿੰਨਾ ਕੁ ਦਿੱਤਾ?
ਇਹਨੇ ਬਾਈ ਤੋਂ ਚੌਦਾਂ ਤੋਂ ਪੰਦਰਾਂ ਲੀਟਰ ਦੇ ਵਿੱਚ ਦਿੱਤਾ ਜੀ।
ਦੂਜੇ ਸੂਏ।
ਹਾਂਜੀ।
ਠੀਕ ਹੈ। ਅੱਛਾ, ਜਿਹੜੀ ਕੱਟੀ ਮੈਂ ਵਿਖਾ ਦਿੱਤੀ ਵੈਸੇ ਪਹਿਲਾਂ ਹੀ ਇਹਦੀ, ਉਹ ਪਿਛਲੇ ਸੂਏ ਦੀ ਹੈ?
ਹਾਂਜੀ, ਉਹ ਜਦੋਂ ਮਤਲਬ ਦੂਜੇ ਸੂਏ ਦੀ ਕੱਟੀ ਹੈ।
ਦੂਜੇ ਸੂਏ ਦੀ। ਕਿਹੜੇ ਕਿਹੜੇ ਬੁੱਲ ਦੀ ਹੈ ਭਲਾ?
ਇਹ ਬਾਈ ਜੀ ਆ ਨੱਥੂ ਵਾਲੇ ਵਾਲੇ ਬੱਲੂ ਟੂ ਦੀ ਹੈ ਜੀ।
ਬੱਲੂ ਟੂ ਦੀ।
ਹਾਂਜੀ, ਭੋਲੇ ਵਾਲੇ ਸਾਹਨ ਦੀ।
ਠੀਕ ਹੈ। ਇਹ ਪਹਿਲੇ ਸੂਏ ਵੀ ਬੱਚਾ ਬੂਰਾ ਹੀ ਸੀ ਇਹਦਾ ਕਿ ਪਹਿਲੇ ਸੂਏ ਕਾਲਾ ਸੀ?
ਪਹਿਲੇ ਸੂਏ ਵੀ ਬੂਰਾ ਹੀ ਸੀਗਾ ਜੀ।
ਬੂਰਾ ਹੀ ਦਿੰਦੀ ਹੈ ਮਤਲਬ ਬੱਚਾ।
ਹਾਂਜੀ ਹਾਂਜੀ, ਉਹ ਵੀ ਕੱਟੀ ਸੀ।
ਠੀਕ। ਅੱਛਾ ਬਾਈ, ਹੁਣ ਇਹਦੇ ਜਿਹੜਾ ਸੀਮਨ ਲੱਗਾ ਉਹ ਕਿਹੜੇ ਬੁੱਲ ਦਾ ਲਾਇਆ?
ਹੁਣ ਵੀ ਇਹਦੇ ਚਾਰ ਸੌ ਸਤਾਸੀ ਲੱਗਾ ਜੀ।
ਚਾਰ ਸੌ ਸਤਾਸੀ ਨਾਭੇ ਦਾ ਹੋਊ ਮੇਰੇ ਖਿਆਲ ਚ।
ਹਾਂਜੀ।
ਰੇਟ ਇਹਦਾ ਕੀ ਰੱਖੋਗੇ ਬਾਈ?
ਰੇਟ ਵੀ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਓਕੇ। ਖੋਲੀ ਵੀਰ। ਦੋਸਤੋ ਤੋਰ ਕੇ ਮੱਝ ਦਿਖਾ ਦਿੰਦੇ ਆ ਤੁਹਾਨੂੰ, ਤੀਜਾ ਸੂਆ ਇਹਨੇ ਸੂਣਾ ਹੈ। ਇਸ ਵਾਰ ਇਹਦੇ ਚਾਰ ਸੌ ਸਤਾਸੀ ਨੰਬਰ ਬੁੱਲ ਦਾ ਸੀਮਨ ਲੱਗਾ। ਪਿਛਲੇ ਦੋਵਾਂ ਸੂਇਆਂ ਦੇ ਵਿੱਚ ਪਹਿਲੇ ਤੇ ਦੂਜੇ ਸੂਏ ਨੇ ਕੱਟੀਆਂ ਨੂੰ ਜਨਮ ਦਿੱਤਾ ਹੈ। ਇੱਕ ਕੱਟੀ ਤੁਹਾਨੂੰ ਦਿਖਾਤੀ ਹੈ, ਉਧਰ ਨੂੰ ਲਿਜਾਈ ਵੀਰੇ। ਸੋ ਸਿੰਗ ਦੋਸਤੋ ਇਹਦੇ ਕੁੰਡੇ ਹੈ, ਢਾਂਚਾ ਤੁਹਾਨੂੰ ਇਹਦਾ ਹੁਣ ਤੁਰਦੀ ਤੋਂ ਦਿਸ ਜਾਣਾ, ਹਵਾਨਾ ਸੋਹਣਾ ਦਿਖਾਉਂਦੀ ਹੈ। ਹਜੇ ਕੱਲ ਨੂੰ ਦਸ ਮਹੀਨੇ ਪੂਰੇ ਹੋਣੇ ਆ ਪੱਚੀ ਤਰੀਕ ਨੂੰ, ਤੇ ਉੱਤੇ ਦਿਨ ਅਲੱਗ ਲਊਗੀ। ਰੇਟ ਫੋਨ ਤੇ ਰੱਖਿਆ, ਜਿਹਨੂੰ ਚੰਗੀ ਲੱਗੇ ਤਾਂ ਕਾਲ ਕਰਕੇ ਤੁਸੀਂ ਰੇਟ ਬਾਈ ਤੋਂ ਕਨਫਰਮ ਕਰ ਲਿਓ। ਇਹ ਮੱਝਾਂ 'ਚ ਬੱਧੀ ਆਈ ਆ, ਦੂਜੀਆਂ 'ਚ ਮੈਂ ਜਿਵੇਂ ਪਹਿਲਾਂ ਦੱਸਿਆ ਸੀ ਵੀ ਵਿਕਰੀ ਵਾਲੇ ਅਸੀਂ ਪਸ਼ੂ ਸੋਚਿਆ ਲਹਿਦਾ ਬੰਨ ਲੈਂਦੇ ਆ। ਤੋ ਉਹਨਾਂ ਨੂੰ ਥੋੜਾ ਬਹੁਤਾ ਪਸ਼ੂ ਤਾਂਘਦਾ ਰਹਿੰਦਾ, ਦੂਜੇ ਪਸ਼ੂਆਂ 'ਚ ਜਾਣਾ ਚਾਹੁੰਦਾ ਹੁੰਦਾ। ਸਾਈਡ ਨੂੰ ਹਟਦੀ ਹੈ ਤਾਂ ਫਿਰ ਹਵਾਨਾ ਦੇਖਿਓ ਬਾਈ, ਪੂਛ ਫੜਿਓ ਇਹਦੀ। ਸੋ ਹੁਣ ਦੋਸਤੋ ਆਸੇ ਬਸ ਛੱਡ ਦੇ ਬਾਈ, ਕੋਈ ਗੱਲ ਨਹੀਂ, ਐਵੇਂ ਹਵਾਨਾ ਹੀ ਦਿਖਾਉਣਾ ਆਪਾਂ। ਸੋ ਫੇਰ ਇੱਕ ਵਾਰ ਦੋਸਤੋ ਪਰਲੇ ਪਾਸੇ ਨੂੰ ਇਹ ਮੱਝ ਜਾਊਗੀ ਤੇ ਤੁਸੀਂ ਇਹਦਾ ਹਵਾਨਾ ਦੇਖਿਓ। ਸੋ ਇਹ ਰੁੱਖ ਹੈ ਇਹਦੇ ਹਵਾਨੇ ਦਾ, ਜਿਹਨੂੰ ਪਸੰਦ ਆਉਂਦੀ ਹੈ ਤਾਂ ਕਾਲ ਕਰਕੇ ਰੇਟ ਬਾਈ ਤੋਂ ਕਨਫਰਮ ਕਰ ਸਕਦੇ ਹੋ। ਅੱਛਾ ਬਾਈ, ਜਿਹੜੀ ਦੋ ਨੰਬਰ ਤੇ ਝੋਟੀ ਆਪਾਂ ਵੇਚਣੀ ਹੈ, ਉਹ ਕਿੰਨਵਾਂ ਸੂਆ ਸੂਊਗੀ?
ਹਾਂਜੀ ਬਾਈ। ਉਹ ਪਹਿਲੇ ਸੂਏ ਸੂੰਦੀ ਬਾਈ।
ਪਹਿਲਾ ਸੂਆ, ਠੀਕ ਹੈ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਚੋਂ?
ਇਹਦੇ ਬਾਈ ਸੱਤ ਤਰੀਕ ਨੂੰ ਦਿਨ ਪੂਰੇ ਹੈ ਜੀ।
ਸੱਤ ਨੂੰ। ਹਜੇ ਤਾਂ ਫਿਰ ਇਹਦੇ ਚੌਦਾਂ ਪੰਦਰਾਂ ਦਿਨ ਹੀ ਬਾਕੀ ਆ।
ਹਾਂਜੀ ਹਾਂਜੀ ਬਾਈ।
ਰੇਟ ਇਹਦਾ ਵੀ ਫਿਰ ਫੋਨ ਤੇ ਹੀ ਰੱਖਣਾ?
ਹਾਂਜੀ, ਫੋਨ ਤੇ ਹੀ ਕਰ ਲਾਂਗੇ ਬਾਈ।
ਦੋਸਤੋ ਰੇਟ ਇਹਦਾ ਵੀ ਫੋਨ ਤੇ ਹੀ ਰਹਿਣਾ। ਪਹਿਲਾ ਸੂਆ ਹੈ, ਚੌਦਾਂ ਪੰਦਰਾਂ ਦਿਨ ਬਾਕੀ, ਸੱਤ ਨਵੰਬਰ ਨੂੰ ਦਸ ਮਹੀਨੇ ਪੂਰੇ ਹੋਣਗੇ। ਤੋਰ ਤੇ ਵੀਰੇ ਇਹਨੂੰ ਵੀ। ਸੋ ਇਹ ਦੋ ਮੱਝਾਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਸੀ। ਰੋਡੇ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਲੰਗਿਆਣਾ ਤੇ ਰਾਜਿਆਣਾ ਇਹਦੇ ਆਸ-ਪਾਸ ਦੇ ਦੋਨਾਂ ਸਾਈਡਾਂ ਦੇ ਪਿੰਡ ਹੈ, ਬਾਘਾ ਪੁਰਾਣਾ ਤਹਿਸੀਲ ਹੈ। ਹਵਾਨਾ ਪਹਿਲਣ ਝੋਟੀ ਦਾ ਚੰਗਾ ਚੌੜਾ ਖੁੱਲਾ ਰਹੂਗਾ। ਬਾਕੀ ਹੁਣ ਦੀ ਤਿਆਰੀ ਤੁਸੀਂ ਦੇਖ ਲਓ ਬਾਈ, ਹੋਰ ਲੰਬੀ ਜਾਣ ਦੇ ਮਾੜੀ। ਸੋ ਇਹ ਪਹਿਲਣ ਝੋਟੀ ਹੈ, ਸਿੰਗ ਸਿਰ ਦੇ ਬਿਲਕੁਲ ਨੇੜ ਮੁੜੇ ਵੇ ਆ ਤੇ ਥੋੜਾ ਜਿਹਾ ਨੇੜੋਂ ਕਰਕੇ ਇਹਨਾਂ ਨੇ ਵੱਢ ਤੇ, ਕਿਉਂਕਿ ਸਿਰ ਨਾਲ ਪਸ਼ੂ ਦਾ ਸਿੰਗ ਕਈ ਵਾਰ ਟੱਚ ਕਰਨ ਲੱਗ ਜਾਂਦਾ, ਸੋ ਉਸ ਕਰਕੇ ਉਹ ਵੱਢੇ ਹੋਏ ਆ ਮੂਹਰੋਂ ਸਿੰਗ। ਹਵਾਨਾ ਚੌੜਾ ਰੱਖੂਗੀ। ਰੇਟ ਦੋਨਾਂ ਪਸ਼ੂਆਂ ਦੇ ਫੋਨ ਦੇ ਉੱਤੇ ਹੀ ਰੱਖੇ ਆ, ਤੁਸੀਂ ਜੱਚਦੇ ਪਸ਼ੂ ਦਾ ਰੇਟ ਪਤਾ ਕਰ ਸਕਦੇ ਹੋ ਫੋਨ ਕਰਕੇ। ਤਸੱਲੀ ਕਰਨ ਲਈ ਤੁਹਾਨੂੰ ਇਸ ਪਿੰਡ ਦੇ ਵਿੱਚ ਆਉਣਾ ਪਊਗਾ। ਅੱਜ ਦੀ ਇਸ ਵੀਡੀਓ ਦੇ ਵਿੱਚ ਫਿਲਹਾਲ ਦੋ ਮੱਝਾਂ ਹੀ ਵਿਕਾਊ ਸੀ ਤੇ ਦੋਨੇ ਤੁਹਾਨੂੰ ਦਿਖਾ ਚੁੱਕੇ ਹਾਂ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।